ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਜਿਹੜੇ ਰੰਗ ਨੇ ਹੋਲੀ ਦੇ, ਜਿਹੜੇ ਪੱਕੇ ਰੰਗਾਂ ਦੀਆਂ ਦੁਕਾਨਾਂ ਹੂਬਹੂ ਲੱਗਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ। ਤਾਂ ਜੇਕਰ ਗੱਲ ਕਰੀ ਜਾਵੇ chandigarh, ਮੋਹਾਲੀ, ਪਟਿਆਲੇ ਵਰਗੇ ਸ਼ਹਿਰਾਂ ਦੀ, ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਦੁਕਾਨਾਂ ਨੇ ਉਹ ਸਜੀਆਂ ਹੋਈਆਂ ਨੇ। ਲਗਾਤਾਰ ਇਹਨਾਂ ਦੇ ਵੱਲੋਂ ਸਜਾਵਟ ਕੀਤੀ ਜਾ ਰਹੀ ਹੈ। ਬਹੁਤ ਹੀ ਰੰਗ ਬਰੰਗੇ ਜਿਹੜੇ ਰੰਗ ਨੇ ਇਹਨਾਂ ਕੋਲ, ਮਲਟੀ ਕਲਰਸ ਇੱਥੋਂ ਤੁਸੀਂ ਲੈ ਸਕਦੇ ਹੋ। ਤਾਂ ਹੋਲੀ ਖੇਡਣ ਦੇ ਵੱਖ-ਵੱਖ ਜਿਹੜੇ ਇੰਸਟਰੂਮੈਂਟ ਨੇ, ਪਿਚਕਾਰੀਆਂ, ਗਨਜ਼ ਜਾਂ ਹੋਰ ਜਿਹੜੇ ਰੰਗ ਪਾਉਣ ਵਾਲੇ ਇਹਨਾਂ ਦੇ ਕੋਲ ਸਪਰੇਆਂ ਨੇ। ਦੇਖ ਸਕਦੇ ਹੋ ਤੁਸੀਂ ਕਿੱਦਾਂ ਇਹ ਜਿਹੜੀ ਤਿਆਰੀ ਇਹਨਾਂ ਦੇ ਵੱਲੋਂ ਕਰ ਰਹੀ ਹੈ। ਚਿਹਰੇ ਤੇ ਪਾਉਣ ਵਾਲੇ ਨਕਾਬ, ਜਿਹੜੇ ਅਕਸਰ ਨੌਜਵਾਨ ਤੇ ਮੁੰਡੇ ਕੁੜੀਆਂ ਇਸ ਨਕਾਬਾਂ ਨੂੰ ਪਾ ਕੇ ਜਿਹੜਾ ਫਨ ਕਰਦੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕੱਲ੍ਹ ਨੂੰ ਤੇ ਪਰਸੋਂ ਨੂੰ ਲੋਕ ਦੋ ਦਿਨ ਹੀ ਦੋ ਦਿਨ ਹੀ ਜਿਹੜੀ ਹੋਲੀ ਮਨਾਉਂਦੇ ਆ। ਕੱਲ੍ਹ ਤੇ ਪਰਸੋਂ ਹੋਲੀ ਹੈ, ਤਾਂ ਹੋਲੀ ਦੇ ਰੰਗਾਂ ਦੇ ਵਿੱਚ ਲੋਕ ਇੰਜੋਏ ਕਰਨਗੇ, ਇੱਕ ਦੂਜੇ ਦੀ ਜ਼ਿੰਦਗੀ 'ਚ ਖੁਸ਼ੀਆਂ ਦੇ ਜਿਹੜੇ ਰੰਗ ਹੈ ਭਰੇ ਜਾਣਗੇ ਉਹਨਾਂ ਦੇ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਰੌਣਕਾਂ ਕਿੱਦਾਂ ਲੱਗੀਆਂ ਹੋਈਆਂ ਨੇ। ਅਸੀਂ ਤੁਹਾਨੂੰ ਜਿਹੜੇ ਕਲਰਸ ਦਿਖਾਉਂਦੇ ਹਾਂ ਇਸ ਤਰ੍ਹਾਂ ਦੇ, ਇਹ ਜਿਹੜੇ ਕਲਰ ਹੋਣਗੇ ਇਸ ਵਾਰੀ ਮਾਰਕੀਟ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਹੋਲੀ ਦੇ ਰੰਗ ਹੈ ਉਹ ਕਿੱਦਾਂ ਬਾਜ਼ਾਰਾਂ ਦੇ ਵਿੱਚ ਵਿਕਣੇ ਨੇ। ਟੀ ਸ਼ਰਟਾਂ ਤਾਂ ਬਹੁਤ ਜਿਹੜੀਆਂ ਤਿਆਰੀਆਂ ਹੂਬਹੂ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਇਸ ਤਰ੍ਹਾਂ ਦੇ ਜਿਹੜੇ ਰੰਗ ਹੋਣਗੇ ਇਸ ਵਾਰੀ। ਅਲੱਗ-ਅਲੱਗ ਪ੍ਰਾਈਜ਼ ਨੇ। ਚਿਹਰੇ ਤੇ ਮਖੌਟੇ ਜਿਹਨੂੰ ਕਹਿ ਦਿੰਦੇ ਆ, ਸਪਰੇਆਂ ਹੋਣਗੀਆਂ। ਇਹ ਸਪਰੇਆਂ ਦੇਖ ਸਕਦੇ ਹੋ ਤੁਸੀਂ, ਕਲਰ ਸਨੋ ਸਨੋ ਸਪਰੇਅ ਹੈ, ਕਲਰ ਸਨੋ ਸਪਰੇਅ ਵਗੈਰਾ ਜਾਂ ਵੱਡੀਆਂ ਛੋਟੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਸਪਰੇਆਂ ਤੁਸੀਂ ਲੈ ਸਕਦੇ ਹੋ। ਤਾਂ ਜਿਹੜੇ ਸ਼ੋਰ ਸ਼ਰਾਬੇ ਲਈ ਨੌਜਵਾਨ ਇਸ ਦਿਨ ਸ਼ੋਰ ਸ਼ਰਾਬੇ ਵੀ ਕਾਫੀ ਕਰਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਹਾਰਨ ਵਗੈਰਾ ਜਿਹੜੇ ਇਹਨਾਂ ਨੂੰ ਆਪਾਂ ਵਾਜਾ ਵੀ ਕਹਿ ਦਿੰਦੇ ਹਾਂ, ਵਾਜੇ ਜਿਹੜੇ ਮੂੰਹ 'ਚ ਪਾ ਕੇ ਵਜਾਏ ਜਾਂਦੇ ਨੇ। ਮੋਟਰਸਾਈਕਲਾਂ 'ਤੇ ਅਕਸਰ ਨੌਜਵਾਨ ਭੱਜੇ ਨੱਠੇ ਫਿਰਦੇ ਰਹਿੰਦੇ ਨੇ ਆਲੇ ਦੁਆਲੇ ਜਦੋਂ ਹੋਲੀ ਦਾ ਤਿਉਹਾਰ ਹੁੰਦਾ। ਤਾਂ ਦੇਖ ਸਕਦੇ ਹੋ ਤੁਸੀਂ ਪਿਚਕਾਰੀਆਂ, ਬਹੁਤ ਹੀ ਵੱਡੀਆਂ ਵੱਡੀਆਂ ਪਿਚਕਾਰੀਆਂ। ਖੈਰ ਮਾਡਰਨ ਜ਼ਮਾਨਾ ਹੋ ਗਿਆ, ਜ਼ਮਾਨੇ ਦੇ ਹਿਸਾਬ ਨਾਲ ਜਿਹੜੀ ਹੋਲੀ ਦੇ ਇੰਸਟਰੂਮੈਂਟ ਉਹ ਵੀ ਬਦਲੀ ਜਾ ਰਹੇ ਨੇ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਪਾਣੀ 'ਚ ਰੰਗ ਘੋਲ ਕੇ ਸਿੰਪਲ ਲਬੇੜਿਆ ਜਾਂਦਾ ਸੀ, ਤਵੇ ਦੀ ਕਲਕ ਮਲਦੇ ਸੀ। ਪਿੰਡਾਂ ਦੀ ਹੋਲੀ ਖੈਰ ਹੋਰ ਤਰ੍ਹਾਂ ਦੀ, ਮਿੱਟੀ ਨਾਲ ਵੀ ਲਬੇੜ ਦਿੰਦੇ ਸੀ, ਪਰ ਸ਼ਹਿਰਾਂ ਦੀ ਹੋਲੀ ਰੰਗਾਂ ਦੇ ਨਾਲ ਜਿਹੜੀ ਭਰੀ ਹੁੰਦੀ ਹੈ। ਇੰਸਟਰੂਮੈਂਟ ਦੇਖ ਸਕਦੇ ਹੋ ਤੁਸੀਂ ਬਹੁਤ ਤਰ੍ਹਾਂ ਦੇ ਨੇ। ਪਿਚਕਾਰੀਆਂ ਕਿੰਨੇ ਤਰ੍ਹਾਂ ਦੀਆਂ ਇੱਥੇ ਪਿਚਕਾਰੀਆਂ ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਹੈ ਬਾਈ ਇਹਦਾ? ਕੀ ਪ੍ਰਾਈਸ ਹੈ ਇਹਦਾ?
कौन ये वाला बताइए दाम इसका।
ਇਸਕਾ ਦੇਖ ਸਕਦੇ ਹੋ ਤੁਸੀਂ ਅੱਠ ਸੌ ਰੁਪਏ ਦੀ ਇਹ ਜਿਹੜੀ ਹੈ, ਦੇਖ ਸਕਦੇ ਹੋ। ਸਾਰੀਆਂ ਦੇ ਅਲੱਗ-ਅਲੱਗ ਨੇ। ਤਾਂ ਦੇਖ ਸਕਦੇ ਹੋ ਤੁਸੀਂ ਮਾਰਕੀਟ ਦੇ ਵਿੱਚ ਜਿਹੜੇ ਅੱਡ ਅੱਡ ਰੇਟ ਨੇ ਇਹਨਾਂ ਸਾਰੇ ਹੋਲੀ ਖੇਡਣ ਵਾਲੇ ਯੰਤਰ ਵੀ ਕਹਿ ਸਕਦੇ ਆਪਾਂ ਇੰਸਟਰੂਮੈਂਟਾਂ ਦੇ। ਪਿਚਕਾਰੀਆਂ ਜਿਹੜੀਆਂ ਨੇ ਅਲੱਗ-ਅਲੱਗ ਨੇ, ਅੱਠ ਸੌ ਦੀ ਕੋਈ, ਪੰਜ ਸੌ ਦੀ ਕੋਈ, ਨੌ ਸੌ ਦੀ ਕੋਈ, ਚਾਰ ਸੌ ਦੀ, ਅਲੱਗ-ਅਲੱਗ ਜਿਹੜੇ ਰੇਟ ਨੇ। ਤਾਂ ਤੁਸੀਂ ਦੇਖ ਸਕਦੇ ਹੋ। ਹੋਰ ਅਸੀਂ ਤੁਹਾਨੂੰ ਅੰਦਰ ਵੀ ਜਿਹੜਾ ਮਾਰਕੀਟ ਦੇ ਜਾ ਕੇ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੇ ਰੰਗ ਹੈ ਇਸ ਵਾਰੀ ਮਾਰਕੀਟ ਦੇ ਵਿੱਚ, ਹੋਲੀ ਇਸ ਵਾਰੀ ਦੀ ਕਿੱਦਾਂ ਦੀ ਹੋਏਗੀ। ਇਹ ਸਕਦੇ ਇਹ ਸਾਢੇ ਬਾਰਾਂ ਹਜ਼ਾਰ ਦਾ ਜੀ। ਇਹ ਕੀ ਇਸ ਨਾਲ ਕਿੱਦਾਂ, ਇਹ ਵੀ ਇਸ ਵਿੱਚ ਵੀ ਕਲਰ ਹੈ ਜੀ?
ਤੀਹ ਕਿਲੋ ਕਲਰ ਹੈ ਜੀ।
ਅੱਛਾ, ਤਾਂ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਇਹ ਜਿਹੜੀ ਨਵੀਂ ਚੀਜ਼ ਆਈ ਆ, ਬਾਈ ਜੀ ਹੁਣਾਂ ਦੇ ਵੱਲੋਂ ਕਿਹਾ ਗਿਆ ਕਿ ਤੀਹ ਕਿਲੋ ਰੰਗ ਹੈ, ਮਤਲਬ ਸਵੇਰ ਤੋਂ ਸ਼ਾਮ ਤੱਕ ਹੋਲੀ ਖੇਡੋ, ਮੁੱਕੇਗਾ ਹੀ ਨਹੀਂ।
ਇਹ ਛੇ ਅੱਠ ਕਿਲੋ ਵਾਲਾ ਹੈਗਾ।
ਇਹ ਅੱਠ ਕਿਲੋ ਦਾ, ਠੀਕ ਹੈ। ਇਹਦੀ ਮਾਰ ਕਿੰਨੀ ਕੁ ਹੈ ਮਾਰ ਹੈ ਜੀ?
ਮਾਰ ਬਹੁਤ, ਇਹਦੀ ਮਾਰ ਹੈਗੀ ਛੇ ਕਿਲੋ, ਛੇ ਮੀਟਰ।
ਛੇ ਮੀਟਰ ਤੱਕ ਜੇ।
ਧੂੰਆਂ ਹੀ ਧੂੰਆਂ ਕਰ ਦਿੰਦਾ।
ਠੀਕ ਹੈ, ਕੋਈ ਕਿਸੇ ਤਰ੍ਹਾਂ ਦਾ ਅੱਖਾਂ ਨੂੰ ਨੁਕਸਾਨ ਜਾਂ ਕੋਈ ਇਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਸਕਿਨ ਵਗੈਰਾ ਨੂੰ?
ਨਹੀਂ ਨਹੀਂ,
ਠੀਕ ਹੈ ਬਾਈ, ਆਪਣੇ ਕੋਲ ਰੰਗ ਇਸ ਵਾਰੀ ਕਿੰਨੀ ਤਰ੍ਹਾਂ ਦੇ ਰੰਗ ਨੇ ਜਿਹੜੇ? ਇਹ ਠੀਕ ਹੈ ਜੀ,
ਰੰਗ ਪੰਜਾਹ ਤਰ੍ਹਾਂ ਰੰਗ ਹੈਗੇ ਆ। ਹਰਬਲ ਵੀਹ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਕਿਲੋ ਤੱਕ ਰੰਗ ਹੈਗਾ।
ਠੀਕ ਹੈ। ਤਾਂ ਤੁਸੀਂ ਸੁਣਿਆ ਬਾਈ ਹੁਣਾਂ ਦੇ ਕੋਲੇ ਇਸ ਵਾਰ ਜਿਹੜੇ ਰੰਗ ਨੇ ਉਹ ਪੰਜਾਹ ਤਰ੍ਹਾਂ ਦੇ ਕਲਰਸ ਇਹਨਾਂ ਦੇ ਵੱਲੋਂ ਤਿਆਰ ਕੀਤੇ ਗਏ ਨੇ। ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ, ਕੋਈ ਕਿਸੇ ਤਰ੍ਹਾਂ ਦੀ ਐਲਰਜੀ ਨਹੀਂ। ਤਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ ਵੀਡੀਓ ਵੀ ਸਾਨੂੰ ਦਿਖਾ ਰਹੇ ਨੇ। ਤਾਂ ਇਹ ਜਿਹੜੇ ਹੋਲੀ ਦਾ ਤੁਹਾਨੂੰ ਦੱਸਿਆ ਇੰਸਟਰੂਮੈਂਟ ਦਿਖਾਇਆ ਗਿਆ, ਉਸ ਇੰਸਟਰੂਮੈਂਟ ਦੇ ਨਾਲ ਇਸ ਤਰ੍ਹਾਂ ਹੋਲੀ ਖੇਡੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇਹ ਇਸ ਤਰ੍ਹਾਂ ਚੱਲੇਗਾ। ਤਾਂ ਇਹਨਾਂ ਦੇ ਕੋਲ ਵੀ ਅਵੇਲੇਬਲ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇਹ ਬਹੁਤ ਹੀ ਪਿਆਰਾ ਜਿਹੜਾ ਕਲਰ ਹੈ ਚਲਾ ਰਹੇ ਆ ਬਾਈ। ਹਾਂ, ਬਹੁਤ ਪਿਆਰਾ ਕਲਰ ਹੈ। ਪਿਚਕਾਰੀਆਂ ਦੇਖ ਸਕਦੇ ਹੋ ਤੁਸੀਂ ਕਿੰਨੇ ਬਹੁਤ ਹੀ ਵਧੀਆ, ਵਿਊ ਵੀ ਬਹੁਤ ਘੈਂਟ ਹੈ। ਦੇਖੋ ਕਿੰਨਾ ਵਧੀਆ ਇਹਨੂੰ ਚਲਾਉਣ ਦਾ, ਨਾ ਅੱਖਾਂ 'ਚ ਪਵੇ ਨਾ ਵਾਸਤਾ ਨਾ, ਉੱਪਰ ਇੱਕ ਫਾਊਂਟਨ ਟਾਈਪ ਬਣ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵਾਰੀ ਇਸ ਤਰ੍ਹਾਂ ਦੇ ਜਿਹੜੇ ਰੰਗ ਹੋਣਗੇ। ਇਹ ਜਿਹੜੀ ਪਿਚਕਾਰੀ ਚੱਲ ਰਹੀ ਹੈ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਜੰਤਰ ਹੈ ਮੇਰੇ ਕੋਲੇ, ਇਸ ਦੇ ਵਿੱਚ ਅੱਠ ਕਿਲੋ ਰੰਗ ਹੈ, ਇਸ ਦੇ ਵਿੱਚ ਤੀਹ ਕਿਲੋ ਰੰਗ ਦੀ ਇਹ ਜਿਹੜੀ ਵੱਡੀ ਢੋਲੀ ਹੈ ਪ੍ਰੈਸ਼ਰ ਵਾਲੀ ਹੈ।
ਤੀਹ ਕਿਲੋ
ਤਾਂ ਇਸ ਨਾਲ ਜਿਹੜੇ ਕਲਰਸ ਨੇ ਉਹ ਮਲਟੀ ਕਲਰ ਉੱਪਰ ਜਾ ਕੇ ਬਣਨਗੇ, ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਹੀਂ।
ਕਿਲੋ ਤੋਂ ਸ਼ੁਰੂ ਹੁੰਦਾ
ਬਾਈ ਹੁਣਾਂ ਦੇ ਕੋਲ ਕਿਲੋ ਤੋਂ ਜਿਹੜੀਆਂ ਸਟਾਰਟ ਨੇ ਪ੍ਰੈਸ਼ਰ ਵਾਲੇ ਜਿਹੜੇ ਡਰਮਸ ਨੇ ਇਹ ਕਿਲੋ ਤੋਂ।
ਇਲੈਕਟ੍ਰੋਨਿਕ
ਅੱਛਾ, ਇਹ ਇਲੈਕਟ੍ਰੋਨਿਕ, ਠੀਕ ਹੈ, ਓਕੇ, ਠੀਕ ਹੈ।
ਬੈਟਰੀ ਬੈਟਰੀ ਚਾਰਜੇਬਲ
ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਗਨਸ ਹੈ ਇਹ ਇਲੈਕਟ੍ਰੋਨਿਕ ਹੈ, ਇਹ ਚਾਰਜਿੰਗ ਦੇ ਨਾਲ ਜਿਹੜੀ ਚੱਲੇਗੀ ਇਸ ਵਾਰੀ। ਦੇਖ ਸਕਦੇ ਹੋ ਤੁਸੀਂ ਬੈਟਰੀ ਵੀ ਇਹਦੀ ਕਾਫੀ ਬੈਕਅਪ ਹੈ, ਕਲਰ ਇਹਦੇ ਵਿੱਚ ਪਾ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ ਬੜੀ ਜਿਹੜੀ ਪਿਚਕਾਰੀ ਗਨਸ ਜਿਹਨੂੰ ਕਹਿੰਦੇ ਅਸੀਂ ਕਲਰ ਵਾਸਤੇ, ਇਹ ਦੋ ਹਜ਼ਾਰ ਰੁਪਏ ਦੀ। ਇਹਦੇ ਵਿੱਚ ਕੀ ਖਾਸੀਅਤ ਹੈ ਜੀ ਦੋ ਹਜ਼ਾਰ ਰੁਪਏ ਦੀ?
ਚਾਰਜੇਬਲ ਹੈ ਜੀ, ਮਤਲਬ ਬੈਟਰੀ ਆਪਰੇਟਡ ਹੈਗੇ, ਬੱਚੇ ਨੂੰ ਚਲਾਉਣੀ ਆਸਾਨ ਹੈ, ਸਿਰਫ ਬਟਨ ਦੱਬਣਾ ਤੇ ਚੱਲ।
ਠੀਕ ਹੈ, ਠੀਕ ਹੈ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਇਹ ਚਾਰਜੇਬਲ ਜਿਹੜੀ ਇੰਸਟਰੂਮੈਂਟ ਹੈ ਕਲਰ ਪਾ ਕੇ ਹੋਲੀ ਖੇਡਣ ਵਾਲਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸੈੱਲਾਂ ਤੇ ਹੁੰਦੇ ਸੀ, ਸੈੱਲ ਖਤਮ ਹੋ ਜਾਂਦੇ ਸੀ, ਬਹੁਤ ਪੰਗੇ ਰਹਿੰਦੇ ਸੀ। ਇੱਕ ਵਾਰੀ ਚੀਜ਼ ਲੈ ਲਈ ਉਹ ਖਰਾਬ ਹੋ ਜਾਂਦੀ ਸੀ। ਇਹ ਮੇਰੇ ਸਾਲ ਦੇ ਖਿਆਲ ਦੇ ਨਾਲ ਦੋ ਤਿੰਨ ਸਾਲ ਚੱਲੂਗੀ ਲਗਾਤਾਰ, ਹੈ ਨਾ?
ਚਾਰਜੇਬਲ ਹੈ ਜੀ, ਬਸ ਚਾਰਜ ਕਰਦੇ।
ਚਾਰਜੇਬਲ ਹੈ। ਤੁਸੀਂ ਇਹਦੇ ਵਿੱਚ ਹੋਲੀ ਵਾਲੇ ਦਿਨ ਤਾਂ ਖੇਡ ਹੀ ਸਕਦੇ ਹੋ, ਉੱਦਾਂ ਵੀ ਘਰ ਦੇ ਵਿੱਚ ਕੋਈ ਵਿਆਹ, ਖੁਸ਼ੀ ਜਾਂ ਮਾਹੌਲ ਕਿਸੇ ਤਰ੍ਹਾਂ ਦਾ ਵੀ ਆਉਂਦਾ, ਤੁਸੀਂ ਇਹਦੇ ਵਿੱਚ ਕਲਰ ਪਾ ਕੇ ਇਸ ਨੂੰ ਉੱਪਰ ਫਾਇਰ ਕਰ ਸਕਦੇ ਹੋ, ਵਿੱਚੋਂ ਕਲਰ ਹੈ ਜਿਹੜੇ ਨਿਕਲਣਗੇ ਮਲਟੀ। ਤਾਂ ਤੁਸੀਂ ਦੇਖ ਰਹੇ ਹੋ ਇਹ ਜੋ ਮੇਰੇ ਹੱਥ 'ਚ ਇੰਸਟਰੂਮੈਂਟ ਹੈ ਇਹ ਮਲਟੀ ਕਲਰ ਹੈ, ਇਹਦੇ ਵਿੱਚ ਵੀ ਕਲਰ ਤੁਸੀਂ ਪਾ ਸਕਦੇ ਹੋ, ਇਲੈਕਟ੍ਰੋਨਿਕ ਹੈ, ਇਹ ਬਿਜਲੀ ਨਾਲ ਚੱਲਣ ਵਾਲਾ। ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਇੰਸਟਰੂਮੈਂਟ ਹੈ, ਦੇਖ ਸਕਦੇ ਹੋ। ਹੋਰ ਵੀ ਕਿਹੜੀ ਕਿਹੜੀ ਵੈਰਾਈਟੀ ਅਸੀਂ ਤੁਹਾਨੂੰ ਮਾਰਕੀਟ ਦੇ ਵਿੱਚ ਦਿਖਾਉਣੇ ਆ, ਤਾਂ ਦੇਖ ਸਕਦੇ ਹੋ ਤੁਸੀਂ ਇਹ ਵਾਜਾ ਵਗੈਰਾ, ਇਹ ਹੋਰ ਕਲਰ। ਅੱਛਾ, ਇਸ ਦੇ ਵਿੱਚ ਵੀ, ਅੱਛਾ ਇਹ ਵੀ ਕਲਰਸ ਹੈ, ਠੀਕ ਹੈ। ਇਹਨੂੰ ਪਾਣੀ ਭਰ ਕੇ ਪਾਣੀ ਨਾਲ ਭਰ ਜਾਏਗਾ,
ਬੈਲੂਨ ਹੈ ਜੀ, ਇਹ ਆਟੋਮੈਟਿਕ ਬੈਲੂਨ ਹੈ, ਟੂਟੀ ਦੇ ਥੱਲੇ ਲਾਓ, ਫੁੱਲ ਕੇ ਆਪਣੇ ਥੱਲੇ ਗਿਰ ਜਾਂਦੇ ਆ।
ਠੀਕ,
ਇਹਨੂੰ ਗੱਠ ਮਾਰਨ ਦੀ ਲੋੜ ਨਹੀਂ ਹੈਗੀ, ਆਟੋਮੈਟਿਕ ਗੱਠ ਵੱਜੀ ਜਾਈਏ।
ਓਕੇ ਓਕੇ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਇਹ ਵੀ ਇੱਕ ਨਵਾਂ ਸਿਸਟਮ ਹੈ ਇਸ ਵਾਰੀ ਮਾਰਕੀਟ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ। ਬੈਲੂਨ ਨੇ ਪਹਿਲਾਂ ਕੀ ਹੁੰਦਾ ਸੀ, ਜਿਹੜੀਆਂ ਰਬੜਾਂ ਵਗੈਰਾ ਪਾਉਣੀਆਂ ਪੈਂਦੀਆਂ ਸੀ, ਨਹੀਂ ਪੈਂਦੀਆਂ ਸੀ, ਫਟ ਜਾਂਦਾ ਸੀ। ਹੁਣ ਇਹ ਨਵਾਂ ਸਿਸਟਮ ਦਿੱਤਾ, ਟੂਟੀ ਥੱਲੇ ਇਸ ਨੂੰ ਲਗਾਓ, ਥੱਲੇ ਬੈਲੂਨ ਲਗਾਓ, ਜਦੋਂ ਬੈਲੂਨ ਭਰ ਜਾਏਗਾ ਤਾਂ ਇਹ ਆਪਣੇ ਆਪ ਥੱਲੇ ਡਿੱਗ ਜਾਏਗਾ, ਫਿਰ ਉਸ ਨੂੰ ਚੱਕ ਕੇ ਤੁਸੀਂ ਜਿਹੜੀ ਹੋਲੀ ਆ ਉਹ ਖੇਡ ਸਕਦੇ ਹੋ। ਇਹ ਵੀ ਇੱਕ ਮਾਰਕੀਟ ਦੇ ਵਿੱਚ ਇਸ ਵਾਰੀ ਨਵੀਂ ਚੀਜ਼ ਹੈ ਦੇਖਣ ਨੂੰ ਜਿਹੜੀ ਆਈ ਹੈ ਸਾਹਮਣੇ। ਤਾਂ ਹੋਰ ਬਹੁਤ ਤਰ੍ਹਾਂ ਦੇ ਬਾਈ ਹੁਣਾਂ ਦੇ ਕੋਲ ਜਿਹੜੀ ਵੈਰਾਈਟੀ ਆ, ਇਹ ਜਿਹੜੇ ਇਸ ਦੇਖ ਸਕਦੇ ਹੋ ਤੁਸੀਂ, ਇਹ ਹੈਮਰ ਹੈ, ਘਣ। ਇਹ ਵੀ ਇੱਕ ਤਰ੍ਹਾਂ ਦੀ ਪਿਚਕਾਰੀ ਹੈ, ਘਣ ਵਾਲੀ ਪਿਚਕਾਰੀ ਹੈ।
ਨਹੀਂ, ਯੈਲੋ ਕਲਰ ਦਿਖਾਣਾ ਯਾਰ।
ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਚੱਲੇਗੀ। ਇਸ ਦੇ ਮੂਹਰੇ ਤੋਂ ਜਿਹੜੇ ਹੈ ਕਲਰ ਸਭ ਨਿਕਲਣਗੇ। ਹੈਮਰ ਵਾਲੀ ਪਿਚਕਾਰੀ ਇਹ ਦੇਖ ਸਕਦੇ ਹੋ ਤੁਸੀਂ, ਘਣ ਘਣ ਵਾਲੀ ਜਿਹੜੀ ਪਿਚਕਾਰੀ ਹੈ, ਬਹੁਤ ਹੀ ਦੇਖਣੇ ਨੂੰ ਵੀ ਅਲਟੀਮੇਟ ਲੱਗ ਰਹੀ ਹੈ ਚੀਜ਼ ਇਹ। ਤਾਂ ਬਾਜ਼ਾਰਾਂ ਦੇ ਵਿੱਚ ਲਗਾਤਾਰ ਜਿਹੜੀ ਸ਼ਾਪਿੰਗ ਹੈ, ਹੋਲੀ ਦੇ ਵਿੱਚ ਖੇਡਣ ਵਾਲੀ ਜਿਹੜੀ ਤਿਆਰੀਆਂ ਚੱਲ ਰਹੀਆਂ, ਲੋਕਾਂ ਵੱਲੋਂ ਖਰੀਦ ਫਰੋਖਤ ਚੱਲ ਰਹੀ ਹੈ।
ਗੁਲਾਲ ਵਾਲੀ ਪਿਚਕਾਰੀ ਹੈ, ਪਹਿਲਾਂ ਪਾਣੀ ਵਾਲੀ ਹੁੰਦੀ, ਹੁਣ ਗੁਲਾਲ ਵਾਲੀ। Sir, yellow colour.
ਅੱਛਾ, ਇਹ ਪਹਿਲਾਂ ਜਿਹੜੀ ਪਿਚਕਾਰੀ ਹੁੰਦੀ ਸੀ ਪਾਣੀ ਵਾਲੀ ਹੁੰਦੀ ਸੀ, ਹੈ ਨਾ? ਹੁਣ ਇਹਦੇ ਵਿੱਚ ਇੱਕ ਹੋਰ ਸਿਸਟਮ ਕਰ ਦਿੱਤਾ ਗਿਆ, ਦੇਖ ਸਕਦੇ ਹੋ ਤੁਸੀਂ। ਇਹਨੂੰ ਬਹੁਤ ਹੀ ਜ਼ਿਆਦਾ ਤੁਸੀਂ ਭਰ ਸਕਦੇ। ਏ ਕੇ ਸੰਤਾਲੀ ਦਾ ਨਾਮ ਦਿੱਤਾ ਗਿਆ ਇਹਨੂੰ, ਕਲਰਸ ਵੀ ਨਾਲ ਹੀ ਇਹਦੇ ਮਿਲਣਗੇ। ਇਹ ਇਹਦਾ ਕੀ ਪ੍ਰਾਈਸ ਹੈ ਜੀ?
ਇਹ ਸਰ ਤਿੰਨ ਸੌ ਪੰਜਾਹ ਦੀ ਹੈ।
ਇਹ ਤਿੰਨ ਸੌ ਪੰਜਾਹ ਦੀ, ਸਾਢੇ ਤਿੰਨ ਸੌ ਰੁਪਏ ਦੀ।
ਗੁਲਾਲ ਨਿਕਲ ਹੋਇਆ, ਗੁਲਾਲ ਵਾਲੀ ਹੈ।
ਠੀਕ ਹੈ ਜੀ, ਸਾਢੇ ਤਿੰਨ ਸੌ ਰੁਪਏ ਦੀ ਜਿਹੜੀ ਪਿਚਕਾਰੀ ਹੈ। ਤਾਂ ਅਸੀਂ ਇਸ ਦੁਕਾਨ ਦਾ ਤੁਹਾਨੂੰ ਪਤਾ ਵੀ ਦੱਸਾਂਗੇ, ਜੇਕਰ ਤੁਸੀਂ ਇੱਥੋਂ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਇੱਥੋਂ ਤੁਹਾਨੂੰ ਮਿਲੇਗੀ। chandigarh ਦੇ ਵਿੱਚ ਜਿਹੜੀ ਇਹ ਅਠੱਤੀ ਸੈਕਟਰ ਅਠੱਤੀ ਸੀ ਦੇ ਵਿੱਚ ਜਿਹੜੀ ਮਾਰਕੀਟ ਹੈ, ਹੋਲੀ ਦੇ ਰੰਗਾਂ ਨਾਲ ਜਿਹੜੀ ਹੂਬਹੂ ਲੱਦੀ ਹੋਈ ਮਾਰਕੀਟ ਇੱਥੇ ਲੱਗ ਚੁੱਕੀ ਹੈ, ਤਾਂ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ ਸਮਾਨ।
ਤਿੰਨ ਤਰ੍ਹਾਂ ਦੇ ਕਲਰ, ਕਲਰ ਵਾਲਾ ਨਾਪ।
ਇਹ ਅਨਾਰ ਦੇਖੋ, ਦੀਵਾਲੀ ਤੇ ਤਾਂ ਤੁਸੀਂ ਅਨਾਰ ਸੁਣੇ ਹੋਣਗੇ ਕਿਉਂਕਿ ਉਹ ਪੋਲਿਊਸ਼ਨ ਵੀ ਕਰਦੇ ਨੇ, ਇਹਦਾ ਕੋਈ ਪੋਲਿਊਸ਼ਨ ਨਹੀਂ। ਇਹ ਹੈਗਾ ਜੀ ਹੋਲੀ ਦਾ ਅਨਾਰ। ਇਹ ਇਸ ਵਾਰੀ ਨਵਾਂ ਮਾਰਕੀਟ ਦੇ ਵਿੱਚ ਆਇਆ ਹੋਲੀ ਦਾ ਅਨਾਰ, ਦੇਖ ਸਕਦੇ ਹੋ ਤੁਸੀਂ। ਇਸ ਨੂੰ ਅੱਗ ਲਾਈ ਜਾਵੇਗੀ ਤਾਂ ਇਸ ਦੇ ਵਿੱਚ ਫਿਰ ਜਿਹੜੇ ਕਲਰ ਨੇ ਮਲਟੀ ਕਲਰ ਉੱਪਰ ਜਾ ਕੇ ਬਲਾਸਟ ਹੋਣਗੇ। ਬਹੁਤ ਹੀ ਵਧੀਆ ਜਿਹੜਾ ਵਿਊ ਆਏਗਾ ਕਹਿਣਾ ਬਾਈ ਹੁਣਾਂ ਦਾ। ਤਾਂ ਅਲੱਗ-ਅਲੱਗ ਪ੍ਰਾਈਸ ਨੇ ਇਹਨਾਂ ਦੇ ਕੋਲ, ਬਹੁਤ ਜ਼ਿਆਦਾ ਜਿਹੜੀ ਵੈਰਾਈਟੀ ਹੈ। chandigarh ਦੇ ਅਠੱਤੀ ਸੀ ਸੈਕਟਰ ਦੇ ਵਿੱਚ ਜਿਹੜੀਆਂ ਬਾਈ ਹੁਣਾਂ ਦੀਆਂ ਸ਼ਾਪਸ ਲੱਗੀਆਂ ਹੋਈਆਂ ਨੇ।
ਇਹਦਾ ਇਹ ਇਹਨੂੰ ਅੱਗ ਲਾਓ, ਇਹਦੇ ਕਲਰ ਨਿਕਲਦੇ ਆ।
ਅੱਛਾ, ਇਹ ਵੀ ਕਲਰ ਵਾਲਾ ਹੀ ਹੈ, ਠੀਕ ਹੈ। ਇਹ ਵੀ ਇੱਕ ਅਨਾਰ ਹੀ ਹੈ, ਇਹ ਵੀ ਬਲਾਸਟ ਹੁੰਦਾ ਉੱਪਰ ਜਾ ਕੇ। ਇਹਦੀ ਕਿੰਨੀ ਕੁ ਹਾਈਟ ਤੱਕ ਜਾਂਦਾ ਜੀ ਇਹ?
ਨਹੀਂ, ਉਹ ਮਤਲਬ ਛੱਤ ਜਾਂਦਾ, ਕਲਰ ਚਾਰੋਂ ਪਾਸੇ ਫੈਲ ਜਾਂਦਾ ਇਸ ਤਰ੍ਹਾਂ, ਪਾਣੀ ਤਿੰਨ ਤਰ੍ਹਾਂ ਰੰਗ ਨਿਕਲਦੇ ਆ।
ਓਕੇ ਓਕੇ ਠੀਕ ਹੈ ਜੀ। ਇਹਦੇ ਵਿੱਚੋਂ ਵੀ ਮਲਟੀ ਕਲਰ ਜਿਹੜੇ ਨਿਕਲਦੇ, ਬਾਈ ਕਹਿੰਦੇ ਇਹਨੂੰ ਅੱਗ ਲਾਓ ਉੱਪਰ, ਇਹਦੇ ਇੱਕ ਬੱਤੀ ਦਿੱਤੀ ਹੋਈ ਹੈ, ਬੱਤੀ ਨੂੰ ਅੱਗ ਲਾਉਣ ਤੋਂ ਬਾਅਦ ਵਿੱਚ ਜਿਹੜੇ ਕਲਰ ਹੈ ਮਲਟੀ ਉਹ ਨਿਕਲਣਗੇ। ਇਸ ਵਾਰ ਜਿਹੜੀ ਕਾਫੀ ਵੈਰਾਈਟੀ ਆ ਹੋਲੀ ਤੇ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਜਿਹੜੀ ਹੋਲੀ ਆ ਕਾਫੀ ਰੰਗੀਨ ਜਿਹੜੀ ਹੋਏਗੀ chandigarh ਦੇ ਵਿੱਚ, ਤਾਂ ਖਾਸ ਕਰ ਜੇਕਰ ਗੱਲ ਕਰੀ ਜਾਵੇ ਹੋਲੀ ਦੀ।
ਆਪਣੇ ਰੰਗ ਨਿਕਲੂਗਾ।
ਓਕੇ, ਤਾਂ ਇੱਕ ਇਹ ਜਿਹੜਾ ਗਲਾਸ ਹੈ, ਇਹ ਵੀ ਇੱਕ ਨਵੀਂ ਚੀਜ਼ ਪੇਸ਼ ਕੀਤੀ ਹੈ। ਇਸ ਦੇ ਵਿੱਚ ਪਾਣੀ ਤੁਸੀਂ ਪਾਓਗੇ, ਖਾਲੀ ਗਲਾਸ ਹੈ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਜਦੋਂ ਇਸ ਦੇ ਵਿੱਚ ਤੁਸੀਂ ਪਾਣੀ ਪਾਓਗੇ ਤਾਂ ਇਸ ਦੇ ਵਿੱਚ ਜਿਹੜਾ ਕਲਰ ਹੈ ਮਲਟੀ ਬਣ ਜਾਣਗੇ। ਇਹ ਕਾਫੀ ਟਾਈਮ ਚੱਲੇਗਾ, ਬਾਈ ਕਹਿੰਦੇ ਇਸ ਜਿੰਨੀ ਵਾਰੀ ਪਾਣੀ ਪਾ ਕੇ ਤੁਸੀਂ ਕਿਸੇ ਉੱਪਰ ਸੁੱਟੋਗੇ ਉਨੀ ਵਾਰੀ ਇਹਦਾ ਕਲਰ ਹੈ ਜਿਹੜਾ ਬਣ ਜਾਏਗਾ। ਤਾਂ ਮੈਜਿਕ ਗਲਾਸ ਹੈ ਇਹਦਾ ਨਾਮ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜਿਹੜੀ ਹੋਲੀ ਇਸ ਵਾਰ ਦੀ ਰੋਮਾਂਟਿਕ ਹੋਣ ਵਾਲੀ ਹੈ। ਜੇਕਰ ਗੱਲ ਕਰੀਏ ਜਾਵੇ chandigarh ਦੀ ਹੋਲੀ ਦਾ ਹੋਰ ਵੀ ਜ਼ਿਆਦਾ ਖਾਸ ਹੁੰਦੀ ਹੈ, ਕਿਉਂਕਿ ਸਟੂਡੈਂਟ ਜਾਂ ਇੱਥੇ ਦੇ ਜਿਹੜੇ ਵਸਿੰਦੇ ਨੇ chandigarh ਦੇ ਵਸਨੀਕ ਨੇ, ਉਹ ਬਾਹਰੋਂ ਵੀ ਸਟੂਡੈਂਟ ਵਗੈਰਾ ਆ ਕੇ ਜਿਹੜੇ ਲੋਕ chandigarh ਨੂੰ ਸੋਹਣਾ ਸ਼ਹਿਰ ਮੰਨਦੇ ਆ, ਵਾਕਈ ਸੋਹਣਾ ਵੀ ਹੈ। ਇੱਥੇ ਆ ਕੇ ਜਿਹੜੇ ਲੋਕ ਹੋਲੀ ਖੇਡਣਾ ਪਸੰਦ ਕਰਦੇ ਨੇ, ਉਹਨਾਂ ਲਈ ਬਹੁਤ ਹੀ ਜਿਹੜੀ ਖਾਸ ਵੈਰਾਈਟੀ, ਖਾਸ ਚੀਜ਼ਾਂ ਜਿਹੜੀਆਂ ਬਾਈਆਂ ਦੇ ਵੱਲੋਂ ਇੱਥੇ ਮੁਹੱਈਆ ਕਰਾਈਆਂ ਹੋਈਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ ਇਹ ਸਾਰੀ ਤਰ੍ਹਾਂ ਦੇ ਤੁਹਾਨੂੰ ਜਿਹੜੇ ਹੇਅਰਸ, ਨਕਾਬ ਚਿਹਰੇ ਦੀ, ਜਿਹਨੂੰ ਮਖੌਟਾ ਕਹਿ ਦਿੰਦੇ ਆ, ਮਖੌਟੇ ਪਾ ਕੇ ਵੀ ਜਿਹੜੀ ਹੋਲੀ ਖੇਡੀ ਜਾਂਦੀ ਹੈ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਨਾ ਕਿਸੇ ਦੇ ਆਪਾਂ ਸਿੱਧਾ ਜਾ ਕੇ ਰੰਗ ਨਹੀਂ ਲੈਣਾ, ਸਰਪ੍ਰਾਈਜ਼ ਦੇਣਾ ਹੁੰਦਾ, ਉਹ ਸਰਪ੍ਰਾਈਜ਼ ਦੇਣ ਵਾਸਤੇ ਹੀ ਜਿਹੜੇ ਮਖੌਟੇ ਪਾਏ ਜਾਂਦੇ ਆ।
ਹੇਅਰ ਲੱਗੇ ਆ ਟੀ-ਸ਼ਰਟ।
ਤਾਂ ਬਹੁਤ ਵੱਡੀਆਂ ਵੱਡੀਆਂ ਪਿਚਕਾਰੀਆਂ ਦੇਖ ਸਕਦੇ ਹੋ ਤੁਸੀਂ, ਦੋ ਦੋ ਫੁੱਟ ਦੀਆਂ ਜਿਹੜੀਆਂ ਲੰਬੀਆਂ ਪਿਚਕਾਰੀਆਂ ਨੇ, ਦੇਖ ਸਕਦੇ ਹੋ ਕਿੰਨੀ ਵੱਡੀ ਪਿਚਕਾਰੀ।
ਪਿਚਕਾਰੀ ਦੇਖ ਸਕਦੇ ਹੋ ਤੁਸੀਂ, ਅਹ ਡੰਡੇ ਵੱ- ਜਿੱਡੀ ਪਟਕਾਰੀ ਪਿਚਕਾਰੀ ਹੈ। ਇਹਦੇ ਵਿੱਚ ਇੱਕ ਵਾਰੀ ਪਾਣੀ ਮੇਰੇ ਹਿਸਾਬ ਦੇ ਨਾਲ ਤਿੰਨ ਤੋਂ ਚਾਰ ਲੀਟਰ ਜਿਹੜਾ ਪਾਣੀ ਇਸ ਦੇ ਵਿੱਚ ਭਰ ਜਾਏਗਾ, ਮੁੱਕੇਗਾ ਹੀ ਨਹੀਂ। ਤਾਂ ਇਸ ਦੀ ਤਾਂ ਮਾਰ ਵੀ ਬਹੁਤ ਜ਼ਿਆਦਾ ਹੋਏਗੀ। ਬਾਕੀ ਕੱਲ੍ਹ ਨੂੰ ਪਤਾ ਲੱਗੇਗਾ ਕਿ ਕਿਹਨੇ ਕਿਹੜਾ ਇੰਸਟਰੂਮੈਂਟ ਚੱਕਿਆ ਹੋਇਆ ਹੋਲੀ ਖੇਡਣ ਵਾਲਾ। ਲੰਗ- ਅਹ ਰੰਗ ਬਰੰਗੀਆਂ ਜਿਹੜੀਆਂ ਇੱਥੇ ਤੁਸੀਂ ਦੇਖ ਸਕਦੇ ਹੋ, ਹੋਲੀ ਦੇ ਰੰਗਾਂ ਦੇ ਵਿੱਚ ਕੱਲ੍ਹ ਨੂੰ ਜਿਹੜੇ ਲੋਕ ਹੈ ਉਹ ਰੰਗੇ ਜਾਣਗੇ। ਤਾਂ ਅਕਸਰ ਹੀ ਮਾਰਕੀਟਾਂ ਦੇ ਵਿੱਚ ਗਾਣੇ ਚੱਲਣਗੇ, ਹੋਲੀ ਦਾ ਜਿਹੜਾ ਆਨੰਦ ਹੈ ਅ, ਲੋਕ ਜਿਹੜੇ ਹੂਬਹੂ ਮੰਨਣਗੇ। ਅ, ਅ, ਤਾਂ ਗਾਣੇ ਵੀ ਚੱਲਦੇ ਨੇ ਮਾਰਕੀਟਾਂ ਦੇ ਵਿੱਚ, ਫਨ ਕੀਤਾ ਜਾਂਦਾ ਲੋਕਾਂ ਦੇ ਵੱਲੋਂ। ਦੇਖ ਸਕਦੇ ਹੋ ਤੁਸੀਂ, ਅਸੀਂ ਹੋਰ ਵੀ ਤੁਹਾਨੂੰ ਦੁਕਾਨਾਂ ਤੇ ਅ, ਦਿਖਾਉਂਦੇ ਆ ਇੱਧਰ ਕੀ ਕੀ ਵੈਰਾਈਟੀ ਇਹਨਾਂ ਵੱਲ ਵੀ ਦਿਖਾਉਂਦੇ ਆ। ਬਾਈ, ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ ਬਾਈ ਹੋਲੀ ਤੇ? ਇਹ ਦੇਖ ਸਕਦੇ ਹੋ, ਇਹ ਕੀ ਹੈ? ਇਹ ਕਿੱਟੇ ਪਿੱਛੇ ਟੈਂਕੀ ਭਰਨ ਵਾਸਤੇ ਬਣੀ ਜੇ, ਠੀਕ ਹੈ। ਅੱਛਾ, ਇਹ ਬੱਚਿਆਂ ਲਈ ਹੈ ਜਾਂ ਕਿਵੇਂ? ਅੱਛਾ, ਇਹ ਬੱਚਿਆਂ ਲਈ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਇੱਥੇ ਜਿਹੜੀ ਵੈਰਾਈਟੀ ਆ ਅ, ਦੁਕਾਨਾਂ ਤੇ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਬਹੁਤ ਸਾਰੀ ਵੈਰਾਈਟੀ ਇੱਥੇ ਬਾਈਆਂ ਨੇ ਜਿਹੜੀ ਇੰਸਟਾਲ ਕੀਤੀ ਹੋਈ ਹੈ, ਡਿਸਪਲੇ ਕੀਤੀ ਹੋਈ ਹੈ। ਤਾਂ ਜਿਹੜੀਆਂ ਸਾਰੀਆਂ ਹੀ ਤਰ੍ਹਾਂ ਦੀਆਂ ਜਿਹੜੀਆਂ ਪਿਚਕਾਰੀਆਂ ਵਗੈਰਾ, ਰੰਗ ਖੇਡਣ ਰੰਗ ਨਾਲ ਖੇਡਣ ਵਾਲੀਆਂ, ਹੋਲੀ ਦੇ ਖੇਡਣ ਵਾਲੀਆਂ ਚੀਜ਼ਾਂ ਸਾਰੀਆਂ ਹੀ ਤੁਹਾਨੂੰ ਇੱਥੋਂ ਮਿਲ ਜਾਵੇਗੀਆਂ। ਤਾਂ ਹੋਲੀ ਵਾਲੇ ਦਿਨ ਅ, ਬਹੁਤ ਸਾਰੇ ਮੁੰਡਿਆਂ ਦੇ ਜ਼ਿਹਨ 'ਚ ਇਹ ਗੀਤ ਵੀ ਆਉਂਦਾ ਕਿ ਸਾਡੀ ਵਾਰੀ ਰੰਗ ਮੁੱਕਿਆ, ਹੋਲੀ ਗਿਆਰਾਂ ਨਾਲ ਖੇਡੀ ਤੂੰ ਬਥੇਰੀ। ਅ, ਪਰ ਇਸ ਵਾਰੀ ਹੋਲੀ ਗਿਆਰਾਂ ਨਾਲ ਛੱਡੋ, ਇਸ ਵਾਰੀ ਹੋਲੀ ਦਾ ਪਤਾ ਨਹੀਂ ਕਿਹਦੇ ਕਿਹਦੇ ਨਾਲ ਅ, ਖੇਡਣਗੀਆਂ ਜਾਂ ਖੇਡਣਗੇ। ਜਿਸ ਤਰ੍ਹਾਂ ਦੇ ਇੱਥੇ ਇੰਸਟਰੂਮੈਂਟ ਨੇ, ਜਿੰਨਾ ਇੱਥੇ ਬਾਈ ਹੁਣਾਂ ਨੇ ਵੈਰਾਈਟੀ ਨਾਲ ਭਰਿਆ ਹੋਇਆ ਸਟਾਲ ਲਾਇਆ ਹੋਇਆ, ਤਾਂ ਤੁਸੀਂ ਦੇਖ ਸਕਦੇ ਹੋ ਅਮ ਬਹੁਤ ਹੀ ਜਿਹੜੀ ਅਹ, ਅਹ, ਹੋਲੀ ਖੇਡਣ ਵਾਲੇ ਸਮਾਨ ਦੇ ਨਾਲ ਦੁਕਾਨ ਹੈ ਲੱਦੀ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਅ, ਬਹੁਤ ਹੀ ਅ, ਇੱਥੇ ਜਿਹੜੀ ਵੈਰਾਈਟੀ ਹੈ, ਹਜ਼ਾਰਾਂ ਹੀ ਤਰ੍ਹਾਂ ਦੀ ਵੈਰਾਈਟੀ ਦੇਖਣ ਨੂੰ ਤੁਸੀਂ ਅ, ਤੁਹਾਨੂੰ ਮਿਲੇਗੀ। chandigarh ਦੇ ਅਠੱਤੀ ਸੈਕਟਰ ਦੇ ਵਿੱਚ ਇਹ ਜਿਹੜੀ ਇਹ ਸ਼ਾਪ ਹੈ, ਇਹ ਸਾਰੀ ਰਾਤ ਇੱਥੇ ਬਾਈ ਹੁਣੀ ਖੜੇ ਰਹਿਣਗੇ। ਤਾਂ ਇਹ ਇੱਥੋਂ ਤੁਸੀਂ ਲਿਜਾ ਸਕਦੇ ਹੋ ਹੋਲੀ ਖੇਡਣ ਦਾ ਕਿਸੇ ਵੀ ਤਰ੍ਹਾਂ ਦਾ ਸਮਾਨ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਕਈ ਵਾਰੀ ਇਦਾਂ ਹੁੰਦਾ ਕਿ ਬਾਜ਼ਾਰ ਦੇ ਵਿੱਚ ਸਮਾਨ ਜਿਹੜਾ ਘੁੰਮ ਘੁੰਮ ਕੇ ਲੈਣਾ ਪੈਂਦਾ, ਪਰ।